ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਆਪਾਂ ਡੇਲੀ ਬੇਸ ਤੇ ਖੇਤੀਬਾੜੀ ਸੰਦੇ ਦੱਸਦੇ ਰਹਿੰਦੇ ਆਪਣੇ ਚੈਨਲ ਤੇ ਬਾਈ। ਤੇ ਅੱਜ ਦੀ ਵੀਡੀਓ 'ਚ ਦੋ ਟਰੈਕਟਰ ਵਿਕਾਊ ਲੈ ਕੇ ਆਏ ਆਪਾਂ ਆਪਣੇ ਚੈਨਲ ਤੇ, ਤੇ ਦੋ ਟਰਾਲੇ ਤੇ ਇੱਕ 16 ਤਵੀਆਂ ਦਾ ਸੈੱਟ, ਪੰਜ ਚੀਜ਼ਾਂ ਵਿਕਾਊ ਲੈ ਕੇ ਆਏ ਆ। ਸਾਰੇ ਭਰਾ ਦੇਖ ਲਓ ਬਾਈ। ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਬਾਈ ਸਟੈਂਡਰਡ, ਸਾਰੇ ਭਰਾ ਦੇਖ ਲਓ। ਇਹ ਸਟੈਂਡਰਡ ਟਰੈਕਟਰ 460 ਸਟੈਂਡਰਡ ਟਰੈਕਟਰ ਆ ਬਾਈ, ਤੇ 2003 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਸਟੈਂਡਰਡ ਟਰੈਕਟਰ ਲੈਣਾ ਹੋਵੇ ਤੇ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਏ 'ਚ ਵੀ ਇਹ ਟਰੈਕਟਰ ਖੜਾ। ਤੇ ਬਾਈ ਕਹਿੰਦਾ 2,45,000 ਦੇ ਆਸੇ-ਪਾਸੇ ਮੈਂ ਸਟੈਂਡਰਡ ਟਰੈਕਟਰ ਦੇ ਦੂੰਗਾ ਬਾਈ। ਸਾਰੇ ਪਾਸਿਓਂ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਸਟੈਂਡਰਡ ਤੇ ਤਲਵੰਡੀ ਭਾਈ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਫਾਰਮ 60 ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 1999 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਮਗਰਲੇ ਟਾਇਰ 40 ਕੁ ਪੈਸੇ ਆ ਤੇ ਮੂਹਰਲੇ ਬਈ 70 75 ਪੈਸੇ ਟਾਇਰ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ 60 ਦਾ, ਤੇ ਏਰੀਆ ਰਾਮਪੁਰਾ ਫੂਲ, ਰਾਮਪੁਰਾ ਫੂਲ ਏਰੀਏ 'ਚ ਬਈ ਇਹ ਟਰੈਕਟਰ ਖੜਾ। ਤੇ ਬਾਈ ਕਹਿੰਦਾ 1,70,000 ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਵੀ ਦੇ ਦੂੰਗਾ। ਸਾਰੇ ਪਾਸੋਂ ਟਰੈਕਟਰ ਮੇਰਾ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ 60 ਦਾ ਤੇ ਰਾਮਪੁਰਾ ਫੂਲ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ 16 ਤਵੀਆਂ ਲੈਣੀਆਂ ਹੋਣ, ਸਾਰੇ ਭਰਾ ਦੇਖ ਲਓ ਬਾਈ, ਇਹ 16 ਤਵੀਆਂ ਤੇ ਤਵੇ ਦੇ 90 95 ਪੈਸੇ ਬਈ ਤਵੇ ਪਏ ਆ। ਕਿਸੇ ਵੀਰ ਭਰਾ ਨੇ ਇਹ 16 ਤਵੀਆਂ ਲੈਣੀਆਂ ਹੋਣ ਤੇ ਤਵੀਆਂ ਖੜੀਆਂ ਫਰੀਦਕੋਟ ਏਰੀਏ 'ਚ, ਏਰੀਆ ਵੀ ਬਾਈ ਦਾ ਫਰੀਦਕੋਟ ਆ। ਤੇ ਬਾਈ ਕਹਿੰਦਾ 48,000 ਦੇ ਆਸੇ-ਪਾਸੇ ਮੈਂ ਤਵੀਆਂ ਬਈ ਦੇਊਂਗਾ। ਸਾਰੇ ਪਾਸਿਓਂ ਪੂਰੀਆਂ ਮੇਰੀਆਂ ਵਧੀਆ ਤਵੀਆਂ, ਵਾਹ ਕੇ ਚੈੱਕ ਕਰਕੇ ਤਵੀਆਂ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਤਵੀਆਂ ਲੈਣੀਆਂ ਹੋਣ ਤੇ ਇਹ ਫਰੀਦਕੋਟ ਏਰੀਏ ਤਵੀਆਂ ਪਈਆਂ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 14 6.5 ਟਰਾਲਾ ਬਾਈ, 6.5 ਫੁੱਟ ਚੌੜਾ ਤੇ 14 ਫੁੱਟ ਲੰਮਾ ਟਰਾਲਾ ਤੇ ਬਗੈਰ ਜੈਕ ਤੋਂ, ਬਗੈਰ ਬਈ ਇਹ ਜੈਕ ਤੋਂ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਪਿੰਡ ਮਜੀਠੇ, ਪਿੰਡ ਬਈ ਬਾਈ ਦਾ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਚ ਪਿੰਡ ਆਉਂਦਾ ਮਜੀਠਾ, ਤੇ ਉੱਥੇ ਟਰਾਲਾ ਖੜਾ। ਤੇ ਬਾਈ ਕਹਿੰਦਾ 2 ਲੱਖ, ਸੌਰੀ, 1,45,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਬਈ ਦੇ ਦੂੰਗਾ। ਸਾਰੇ ਪਾਸੋਂ ਮੇਰਾ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਮਜੀਠੇ ਏਰੀਏ ਟਰਾਲਾ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ 16-7 ਟਰਾਲਾ ਲੈਣਾ ਹੋਵੇ ਡਬਲ ਜੈਕ ਚ, 16-7 ਬਾਈ ਟਰਾਲਾ ਇਹ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਤੇ ਡਬਲ ਜੈਕ ਚ ਟਰਾਲਾ ਬਾਈ ਇਹ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਇਹ ਟਰਾਲਾ ਖੜਾ ਬਾਈ ਫਤਿਹਗੜ੍ਹ ਚੂੜੀਆਂ, ਬਾਈ ਦਾ ਐਡਰੈਸ ਆ ਫਤਿਹਗੜ੍ਹ ਚੂੜੀਆਂ, ਉੱਥੇ ਟਰਾਲਾ ਖੜਾ ਬਾਈ। ਤੇ ਬਾਈ ਕਹਿੰਦਾ 2,90,000 ਦੇ ਆਸੇ-ਪਾਸੇ ਇਹ ਟਰਾਲਾ ਮੈਂ ਦੇਊਂਗਾ ਬਾਈ। ਸਾਰੇ ਪਾਸੋਂ ਪੂਰਾ ਮੇਰਾ ਵਧੀਆ ਟਰਾਲਾ, ਪੂਰਾ ਭਾਰਾ ਤੇ ਪੂਰਾ ਸੋਹਣਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਫਤਿਹਗੜ੍ਹ ਚੂੜੀਆਂ ਟਰਾਲਾ ਖੜਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਪੰਜ ਸੀ ਬਾਈ, ਤੇ ਆਪਾਂ ਪੰਜੇ ਦਿਖਾਤੀਆਂ। ਤੇ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਜਿਹੜੇ ਭਰਾ ਆਪਣੀ ਵੀਡੀਓ ਨਵੇਂ ਦੇਖਦੇ ਆ ਤੇ ਉਹ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।